लुधियाना वार्ड नंबर 72 कोचर मार्केट जवार नगर कैंप ਵਿਖੇ देर रात ਕੁਝ ਰਾਤਰੀ ਅਨਸਰਾਂ ਦੇ ਵੱਲੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉਪਲੋਕਸ ਵਿੱਚ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਅਹੁਦੇਦਾਰਾਂ ਦੇ ਬਲ ਲਗਾਏ ਗਏ ਫਲੈਕਸ ਬੋਰਡ ਨੂੰ ਪਾੜਨ ਦੀ ਘਟਨਾ ਸਾਹਮਣੇ ਆਈ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵੋਇਸ ਪ੍ਰਧਾਨ ਬਲਵਿੰਦਰ ਦੁਲਗਤ ਨੇ ਦੱਸਿਆ ਕਿ ਜਿੱਥੇ ਸਮੁੱਚਾ ਸਮਾਜ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾਉਣ ਦੀ ਤਿਆਰੀਆਂ ਕਰ ਰਿਹਾ ਹੈ ਉੱਥੇ ਹੀ ਕੁਝ ਰਾਤੀ ਅੰਸਰਾਂ ਦੇ ਵੱਲੋਂ ਜਾਣ ਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੇ ਲਈ ਕਟਿਆ ਹਰਕਤ ਕੀਤੀ ਜਾ ਰਹੀ ਹੈ ਜਿਸ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਉੱਥੇ ਹੀ ਚੌਂਕੀ ਕੋਚਰ ਮਾਰਕੀਟ ਦੇ ਇੰਚਾਰਜ ਨੇ ਜਾਣ ਤੋਂ ਬਾਅਦ ਬੰਦੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕੀਤੀ ਕੀ ਹਰ ਹਰ ਵਾਲਮੀਕ ਜੈ ਭੀਮ ਜੈ ਭਾਰਤ ਜਿੱਥੇ ਪੂਰਾ ਭਾਰਤ ਭਗਵਾਨ ਵਾਲਮੀਕੀ ਮਹਾਰਾਏ ਦੇ ਪ੍ਰਗਟ ਦੇ ਬਹੁਤ ਹੀ ਖੁਸ਼ੀ ਵਿੱਚ ਜਿੱਥੇ ਬੋਰਡ ਲੱਗਦੇ ਪਿਆ ਉੱਥੇ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਸੀ ਪੂਰੇ ਲੁਧਿਆਣੇ ਸ਼ਹਿਰ 'ਚ ਬੋਰਡ ਲਵਾਏ ਸੀ ਭਗਵਾਨ ਵਾਲਮੀਕੀ ਮਹਾਰਾਏ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਉੱਥੇ ਹੀ ਜਿਹੜੇ ਸਰਾਰਤੀ ਲੋਕ ਹੈਗੇ ਉਹਨਾਂ ਨੇ ਭਗਵਾਨ ਵਾਲਮੀਕੀ ਮਹਾਰਾਏ ਦਾ ਸਾਡਾ ਪੋਸਟਰ ਪਾੜਿਆ ਸੰਸਥਾ ਦਾ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਜਿਨ੍ਹਾਂ ਨੇ ਵੀ ਇਹ ਪੋਸਟਰ ਪਾੜਿਆ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਂ ਉਹਨਾਂ ਲੋਕਾਂ ਨੂੰ ਚੇਤਾਵਨੀ ਦੇਣਾ ਚਾਹਨਾ ਭਾਈ ਜੇ ਬੋਰਡ ਪਾੜਨਾ ਸਾਡੇ ਸਾਹਮਣੇ ਪਾੜਲਾ ਤੇ ਆਪਣੀ ਮਾਂ ਦਾ ਦੁੱਧ ਪੀਤਾ ਜਾਂ ਤੇਰੇ ਦਿਮਾਗ 'ਚ ਕੋਈ ਗਲਤ ਫਤੂਰ ਆ ਤੂੰ ਸਾਡੇ ਅੱਗੇ ਬੋਰਡ ਪਾੜਲਾ ਤੈਨੂੰ ਨਾਲ ਹੀ ਰਿਜ਼ਲਟ ਦੇ ਦਾਂਗੇ ਸਰ ਕਿਹੜੀ ਜਗ੍ਹਾ ਬੋਰਡ ਪੜੇ ਇਹ ਜਵਾਨ ਨਗਰ ਕੈਂਪ ਵਾਰਡ ਨੰਬਰ 72 'ਚ ਬੋਰਡ ਲੱਗੇ ਕੋਚਰ ਮਾਰਕੀਟ ਚੌਕ ਹਾਂ ਫੁਟੇਜ ਹੈਗੀ ਐ ਸਿਟੀ ਪੁਲ ਤੋਂ ਕਢਾਉਗੇ ਤੇ ਮੈਨਾਂ ਆਹੀ ਪੁਲ ਤੋਂ ਕਹਿਣਾ ਭਾਈ ਇਹਨਾਂ ਦੇ ਦੋ ਪਰਚਾ ਨਹੀਂ ਤਾਂ ਅਸੀਂ ਆਪਣੀ ਸੰਤਾ ਸਾਨੂੰ ਫੜੇਗੇ ਇਹਨਾਂ ਦੇ ਮਾਰਾਂਗੇ ਜੁੱਤੀਆਂ ਇਹ ਪਰ ਮਹਾਰਾਜ ਬਾਲਮੀਕ ਦੇ ਪ੍ਰਗਟ ਦਿਵਸ ਤੇ ਬੋਰਡ ਲੱਗਾ ਸੀਗਾ ਬਲਜਿੰਦਰ ਢੁਲਕੇ ਜੀ ਵੱਲੋਂ ਇਹ ਗੱਲ ਸ਼ਾਮੀ ਦੱਸਦੇ ਨੇ ਵੀ ਗੱਲ ਕਿਸ ਨੇ ਫਾੜ ਦਿੱਤਾ ਉਹਦੇ ਸੰਬੰਧੀ ਆਪਾਂ ਫੁਟੇਜ ਦੇਖ ਕੇ ਚੈੱਕ ਕਰਕੇ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ